ਕੋਈ ਮੈਂ ਕਿੱਥੇ ਕਿੰਨੀ ਗੱਲ ਕੁਛ ਵੀ ਨਹੀਂ ਸੀਗੀ, ਮੈਂ ਇਹਨਾਂ ਦੀ ਗੱਲ ਦਾ ਵਿਸ਼ਵਾਸ ਕਿਵੇਂ ਕਰ ਲਿਆ? ਉਹ ਨਾਲੇ ਕਹੀ ਜਾਂਦੇ ਨੇ ਅੰਦਰ ਹੈ, ਫਿਰ ਮੈਂ ਇਹਨਾਂ ਦੀਆਂ ਕਹਾਣੀਆਂ ਤੇ ਕਿਵੇਂ ਵਿਸ਼ਵਾਸ ਕਰ ਲਿਆ? ਫਲਾਣੇ ਨੂੰ ਦਰਸ਼ਨ ਦਿੱਤੇ, ਨਾਲੇ ਕਹਿੰਦੇ ਨੇ ਅੱਖਾਂ ਨਾਲ ਦੀਦਾ ਨਹੀਂ, ਨਾਲੇ ਸਾਰੀਆਂ ਕਹਾਣੀਆਂ ਅੱਖਾਂ ਵਾਲੀਆਂ ਨੇ। ਮੈਂ ਵਿਸ਼ਵਾਸ ਆਪਣੀ ਕਿਸਮਤ ਆਪਣੀ ਬੇਵਕੂਫੀ ਨੂੰ ਰੋਂਦਾ, ਫਿਰ ਉਹ ਉਹ ਰੋਣਾ ਹੋਰ ਤਰੀਕੇ ਦਾ, ਆਪਣੀ ਬੇਅਕਲੀ ਨੂੰ ਰੋਂਦਾ, ਬੇਅਕਲੀ ਨੂੰ। ਜਿਵੇਂ ਆਦਮੀ ਠੱਗਿਆ ਜਾਂਦਾ ਨਾ ਕਦੇ, ਉਹ ਕਹਿੰਦਾ ਉਹ ਚੰਗਾ ਭਲਾ, ਮਤਲਬ ਹੈ ਮੈਨੂੰ ਪਤਾ ਸੀ, ਅੱਗੇ ਸੁਣੀਆਂ ਸੀ ਗੱਲਾਂ, ਨੋਟ ਦੁੱਗਣੇ ਬਣਾਉਣ ਵਾਲੇ ਤਿੱਗਣੇ ਬਣਾਉਣ, ਠੱਗੀਆਂ ਮਾਰਦੀਆਂ ਨੇ। ਦੇਖੋ ਅਕਲ ਫੇਰ ਮਾਰੀ ਗਈ। ਉਹ ਪਛਤਾਉਣ ਨੂੰ ਰੋਣਾ ਕਹਿੰਦੇ, ਉਹ ਵੀ ਰੋਣਾ ਹੈ ਪਛਤਾਉਣਾ। ਅਸਲ 'ਚ ਫਰਕ ਭੰਬੀਰੀ ਦੇ ਪਾਸੇ ਜਿੰਨਾ ਟੋਲਦਾ ਬਾਹਰੋਂ ਹੈ, ਸਾਰੀ ਦੁਨੀਆ ਟੋਲਦੀ ਹੈ ਬਾਹਰ, ਟੋਲਣੇ ਸੇ ਭਰਪਲਾਈ, ਫੇਰ ਵੀ ਸਭ ਕੁਛ ਉਹ ਮੰਨਦੇ ਨੇ, ਤੁਹਾਨੂੰ ਦੱਸਦੇ ਨੇ ਇੱਕ ਹੈ ਦੋ ਨਹੀਂ ਹੈ ਕਿ ਰੱਬ ਫਿਰ ਤਿੰਨ ਖੜੇ ਕਰ ਦਿੰਦੇ ਨੇ, ਤਿੰਨਾਂ ਨੂੰ ਬਣਾ ਵੀ ਲੈਂਦੇ ਨੇ ਤੁਹਾਨੂੰ, ਦੇਹ ਨਹੀਂ ਫਿਰ ਦੇਹ ਵਾਲਾ ਵੀ ਬਣਾ ਲੈਂਦੇ ਨੇ ਤੁਹਾਨੂੰ, ਉਹ ਸਾਰਾ ਕੁਝ ਬਣਾ ਲੈਂਦੇ ਨੇ ਜਿਹੜਾ ਉਹਨਾਂ ਨੇ ਕਿਹਾ ਹੁੰਦਾ ਨਹੀਂ। ਸਾਰੇ ਸ਼ਰਧਾ ਰੱਖਦੇ ਨੇ। ਇਹ ਤਾਂ ਰੋਂਦਾ ਵੀ ਬੁੱਧ ਮਾਰੀ ਗਈ।
ਅਠਸਠ ਤੀਰਥ ਜੇ ਨਹਾਵੈ ਉਤਰੈ ਨਾਹੀ ਮੈਲ।
ਠਾੜ ਤੀਰਥਾਂ ਦੇ ਨਹਾਉਂਦੇ ਨੇ ਇਹ, ਠਾੜ ਤੀਰਥ ਨਹਾਈਏ ਜੇ ਕਹਿੰਦੇ ਉਤਰੇ ਨਾ ਹੀ ਨਹਾਉਂਦੇ ਫਿਰੇ ਜਾਓ। ਦੁਨੀਆ ਚਾਹੇ ਜਿੰਨੀ ਮਰਜ਼ੀ ਇੱਜ਼ਤ ਹੋਵੇ ਤੁਹਾਡੀ, ਅੰਦਰ ਦੀ ਮੈਲ ਨਹੀਂ ਉਤਰਦੀ, ਅੰਦਰੋਂ ਝੂਠੇ ਪੈਜ ਬਾਹਰ।
ਦੁਨੀਆ ਅੰਦਰ ਅਠਸਠ ਤੀਰਥ ਜੇ ਨਹਾਵੈ ਉਤਰੈ ਨਾਹੀ ਮੈਲ।
ਜੇ ਅੰਦਰੋਂ ਝੂਠ ਹੈ ਨਾ ਤੁਹਾਡੇ, ਝੂਠ ਛੱਡਿਆ ਨਹੀਂ ਤੁਸੀਂ ਅੰਦਰੋਂ, ਕੀ ਫਰਕ ਪਊਗਾ? ਸਾਰੀ ਦੁਨੀਆ ਕਹਿੰਦੀ ਅਕਾਲ ਤਖਤ ਦਾ ਜਥੇਦਾਰ ਹੈ ਸਿੱਖ ਧਰਮ, ਕੁਛ ਨਹੀਂ ਇਹਦੇ ਨਾਲ ਬਣਨ ਵਾਲਾ। ਜੇ ਅੰਦਰ ਝੂਠ ਹੈ, ਆ ਪਿਛਲੇ ਜਥੇਦਾਰ ਸੀਗੇ, ਕੋਈ ਪੁੱਛਦਾ? ਕੇਵਲ ਸਿੰਘ ਕੌਣ ਪੁੱਛਦਾ? ਪੁੱਛਦਾ ਕੋਈ? ਫਿਰ ਦੂਆ ਸੀ ਉਹ ਪ੍ਰੋਫੈਸਰ ਦਰਸ਼ਨ ਸਿੰਘ, ਕੋਈ ਪੁੱਛਦਾ? ਹੁਣ ਆਦਮੀ ਦੀ ਆਪਣੀ ਕਾਬਲੀਅਤ ਨਹੀਂ ਸੀ, ਸਿਰਫ ਉਹ ਸੀਟ ਹੈ। ਇੱਕ ਅੱਜ ਆਈ ਜੀ ਲੱਗਿਆ ਹੋਇਆ, ਅੱਜ ਲੱਗਿਆ ਹੋਇਆ ਸਲਾਮਾਂ ਨੇ, ਉਹ ਪ੍ਰਾਈਮ ਮਿਨਿਸਟਰ ਜਿੰਨਾ ਚਿਰ ਪ੍ਰਾਈਮ ਮਿਨਿਸਟਰ ਸਲਾਮਾਂ ਨੇ ਬਾਅਦ 'ਚ ਕੋਈ ਪੁੱਛਦਾ ਨਹੀਂ। ਹੁਣ ਹੈ ਇਹ ਗੁਜਰਾਲ ਵੀ ਹੈਗੇ ਆਪਣੇ, ਉਹ ਠੀਕ ਆ ਕੁਝ ਲੈਵਲ ਤੇ ਹੈ, ਪਰ ਉਹ ਗੱਲ ਥੋੜੀ ਹੈ ਜਿਹੜੀ ਉਦੋਂ ਸੀ। ਪਾਵਰ ਨਹੀਂ ਰਹਿੰਦੀ। ਇਹ ਤਾਂ ਸੰਸਾਰੀ ਤਾਂ ਇਹੋ ਜਿਹੀ ਗੱਲ ਹੈ, ਸੰਸਾਰੀ ਜਿੱਦਾਂ ਇਹੋ ਜਿਹੀ ਉਹ ਗੱਲ ਹੈ।
ਭਗਤਾਂ ਨੇ ਕਿਸੇ ਨੂੰ, ਭਗਤ ਕਿਸੇ ਨੂੰ ਦੇਖੇ ਵੀ ਨਹੀਂ, ਕਿਸੇ ਨੂੰ ਮਿਲੇ ਵੀ ਨਹੀਂ ਕਿਸੇ ਨੂੰ। ਉਹ ਕੀ ਹੈ, ਕੀ ਗੱਲ ਹੈ? ਉਹਨਾਂ ਦੀ ਇੱਜ਼ਤ ਸਾਰਿਆਂ ਦੇ ਮਨਾਂ 'ਚ ਕਿਉਂ ਹੈ, ਇਹਨਾਂ ਦੀ ਕਿਉਂ ਨਹੀਂ? ਕਿਉਂ ਜਦੇ ਹਟ ਜਾਂਦੀ ਹੈ? ਬਸ ਗੱਲ ਇਹ ਵਿਚਾਰ ਲਓ, ਉਹ ਸੱਚ ਦੀ ਇੱਜ਼ਤ ਹੈ, ਉਹ ਹਮੇਸ਼ਾ ਰਹਿਣ ਵਾਲੀ ਇੱਜ਼ਤ ਹੈ। ਇਹ ਜਿਹੜੀ ਦੁਨੀਆ 'ਚ ਫੈਲ ਕੇ ਇੱਜ਼ਤ ਹੈ, ਇਹ ਤਾਂ ਐਵੇਂ ਹੀ ਹੈ। ਇਹ ਤਾਂ ਉਹ ਗੱਲ ਹੈ, ਕੱਚਾ ਰੰਗ ਕਸੁੰਭ ਕਾ, ਜਿਵੇਂ ਫੁੱਲ ਦਾ ਰੰਗ ਹੁੰਦਾ ਨਾ, ਉਹ ਜਦੋਂ ਹੀ ਦੋ ਚਾਰ ਦਿਨ ਦਾ ਹੁੰਦਾ ਨਾ ਕੱਚਾ ਰੰਗ। ਫੁੱਲ ਦਾ ਰੰਗ ਕੀ ਹੁੰਦਾ? ਪੱਤੀ ਸੁੱਕੀ, ਰੰਗ ਬਦਲ ਗਿਆ, ਮੁਰਝਾਉਂਦੀ ਸਾਰੇ ਬਦਲ ਜਾਂਦਾ ਰੰਗ। ਸੱਚ ਦਾ ਰੰਗ ਪੱਕਾ ਹੈ, ਹਮੇਸ਼ਾ ਰਹਿਣ ਵਾਲਾ ਹੈ। ਸੱਚ ਦੀ ਇੱਜ਼ਤ ਹਮੇਸ਼ਾ ਰਹਿਣ ਵਾਲੀ ਹੈ। ਜਿਹੜੇ ਸਿਆਣੇ ਨੇ ਉਹ ਨੇ ਜਿਹੜੇ ਸੱਚ ਨਾਲ ਜੁੜਦੇ ਨੇ। ਗੁਰਬਾਣੀ ਸਿਆਣੇ ਉਹਨਾਂ ਨੂੰ ਮੰਨਦੀ ਹੈ ਜਿਹੜੇ ਸੱਚ ਨਾਲ ਜੁੜੇ ਨੇ। ਜਾਓ ਪੁੱਛੋ, ਜਾਏ ਪੁੱਛੋ ਸਿਆਣਿਆਂ। ਇੱਕ ਸਿਆਣੇ ਨੇ, ਇੱਕ ਬਹੁਤ ਸਿਆਣੇ ਨੇ, ਦੋ ਲਫ਼ਜ਼ ਨੇ। ਉਹਨੇ ਬਹੁਤ ਸਿਆਣੇ ਨੇ, ਆਪਾਂ ਕਹਿੰਦੇ ਤਾਂ ਜ਼ਿਆਦਾ ਸਿਆਣੇ, ਆਪਾਂ ਵੀ ਬੋਲਦੇ ਹਾਂ ਵੀ ਤਾਂ ਬਹੁਤਾ ਸਿਆਣਾ ਹੈ। ਬਹੁਤਾ ਸਿਆਣਾ ਉਲਟੀ ਸੈਂਸ ਵਿੱਚ ਲੈਂਦੇ ਆਪਾਂ। ਬਹੁਤ ਸਿਆਣਪ ਜਮ ਕਾ ਭਉ ਵਿਆਪੈ। ਇਹ ਜ਼ਿਆਦਾ ਸਿਆਣੇ ਨੇ ਜਿਹੜੇ ਅੰਦਰੋਂ ਝੂਠੇ ਨੇ, ਪੈਜ ਬਾਹਰ ਹੈ। ਸਾਇ ਸਿਆਣਪਾ ਲੱਖੋ ਇੱਕ ਨਾ ਚੱਲੇ ਨਾਲੇ, ਉਹ ਸਿਆਣੇ ਨੇ। ਨਹੀਂ ਤਾਂ ਜਾਏ ਪੁੱਛੋ ਸਿਆਣਿਆਂ ਅੱਗੇ ਮਿਲਣ ਕਿਨਾ। ਸਿਆਣਿਆਂ ਨੂੰ ਪੁੱਛੋ ਭਾਈ ਜਾ ਕੇ, ਅੱਗੇ ਮੇਲ ਕਿਹਨਾਂ ਦਾ ਹੁੰਦਾ ਹੈ, ਕਿਹਨਾਂ ਦਾ ਅੱਗੇ ਜਾ ਕੇ ਮੇਲ ਹੁੰਦਾ, ਕਿਹਨਾਂ ਦਾ ਨਹੀਂ ਮੇਲ ਹੁੰਦਾ। ਸਿਆਣੇ ਉਹ ਨੇ ਜਿਨ੍ਹਾਂ ਨੇ ਸੱਚ ਅਪਣਾਇਆ, ਮੂਰਖ ਉਹ ਨੇ ਜਿਨ੍ਹਾਂ ਨੇ ਝੂਠ ਅਪਣਾਇਆ, ਸੱਚ ਤਿਆਗਿਆ। ਸੱਚ ਸੁਣ ਕੇ ਵੀ ਮੰਨਿਆ ਨਹੀਂ, ਸੱਚ ਸਮਝ ਕੇ ਵੀ ਮੰਨਿਆ ਨਹੀਂ, ਉਹ ਮੂਰਖ ਨੇ। ਚਲੋ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ, ਉਹ ਗੱਲ ਅਲੱਗ, ਉਹਨਾਂ ਨੂੰ ਮੂਰਖ ਨਹੀਂ ਕਹਿ ਸਕਦੇ। ਪਤਾ ਹੀ ਨਹੀਂ ਲੱਗਿਆ, ਸੁਣ ਕੇ ਸਮਝ ਕੇ ਵੀ ਮੰਨਿਆ ਨਹੀਂ, ਉਹ ਮੂਰਖ। ਜੇ ਕੋਈ ਕੌਡੀ ਹੱਥ 'ਚ ਹੈ, ਹੀਰਾ ਪਿਆ ਹੈ, ਪਤਾ ਵੀ ਇਹ ਹੀਰਾ ਹੈ, ਫਿਰ ਵੀ ਕੌਡੀ ਨਹੀਂ ਸੁੱਟ ਕੇ ਹੀਰਾ ਪਾਉਂਦਾ ਫੜਦਾ, ਫਿਰ ਉਹਨੂੰ ਸਿਆਣਾ ਤਾਂ ਕਹਿ ਨਹੀਂ ਸਕਦੇ।
ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ।
ਜਿਨ ਪੱਟ ਅੰਦਰ, ਜੋ ਅੰਦਰੋਂ ਦਾ ਸੱਚੇ ਸੁੱਚੇ ਨੇ, ਪੱਟ ਦਾ ਮਤਲਬ ਪੱਟ ਦਾ ਕੱਪੜਾ ਹੁੰਦਾ ਨਾ ਰੇਸ਼ਮੀ, ਅੰਦਰੋਂ ਮੁਲਾਇਮ ਨੇ, ਕੋਮਲ ਨੇ, ਪੱਥਰ ਨਹੀਂ ਅੰਦਰ, ਪੱਥਰ ਦੇ ਲਿਆ ਨਾ ਉਹ
ਬਾਹਰ ਗੁੱਦੜ।
ਬਾਹਰ ਭਾਵੇਂ ਉਹ ਰਵਿਦਾਸ ਵਾਲੀ ਗੱਲ ਹੈ, ਬਾਹਰ ਨਹੀਂ ਉਹਨਾਂ ਦਾ ਸਰੀਰ ਤੇ ਕੱਪੜੇ ਵਧੀਆ ਹੈਗੇ, ਤੜਕ ਭੜਕ ਨਹੀਂ ਉਹਨਾਂ ਦੀ, ਗੁੱਦੜੇ ਹੈ। ਹੀਰਾ ਦੇ ਅੰਦਰ ਲਾਲ ਹੈਗਾ ਤਾਂ ਜੇ ਲੀਰ ਚ ਵੀ ਲਪੇਟਿਆ ਹੋਇਆ ਫਿਰ ਵੀ ਕੀ ਹੈ? ਉਹ ਚੋਰਾਂ ਤੋਂ ਸਮਾਂ ਚੰਗਾ ਹੈ, ਚੋਰ ਨੂੰ ਨਹੀਂ ਪਤਾ ਲੱਗਦਾ ਵੀ ਹੀਰਾ ਇੱਥੇ ਸੋਨੇ ਦੀ ਡੱਬੀ ਚ ਪਿਆ ਹੋਵੇ, ਅਗਲਾ ਉਹਨੂੰ ਖੋਲ ਕੇ ਦੇਖੂਗਾ। ਜੇ ਲੀਰ ਗੰਦੀ ਜੀ ਲੀਰ ਤੇ ਲਪੇਟਿਆ ਹੋਇਆ ਉੱਥੇ ਸੜਕ ਵਿੱਚ ਰਾਜ ਵੀ ਪਿਆ ਹੋਇਆ ਲੱਗਦਾ ਖਬਰਾਂ ਕੀ ਸੜਿਆ ਹੋਇਆ ਕਿਸੇ ਦਾ, ਉਹ ਬਚਿਆ ਰਹੂਗਾ, ਚੋਰਾਂ ਤੋਂ ਬਚਿਆ ਰਹੂਗਾ। ਸੰਸਾਰੀ ਲੋਕ ਇਹ ਆਪਣੇ ਮਤਲਬ ਨੂੰ ਸਾਧਾਂ ਸੰਤਾਂ ਕੋਲ ਜਾਂਦੇ ਹੁੰਦੇ ਨੇ ਤੇ ਸੱਚ ਮੰਨਣ ਵਾਸਤੇ ਨਹੀਂ ਜਾਂਦੇ। ਤਾਂ ਕਰਕੇ ਜਿਹੜੇ ਦੂਏ ਧਰਮ ਨੇ ਉਹਨਾਂ ਨਾਲ ਲੋਕ ਜ਼ਿਆਦਾ ਜੁੜ ਜਾਂਦੇ ਨੇ, ਜਿਹੜੇ ਇਹਨਾਂ ਦੀਆਂ ਇੱਛਾਵਾਂ ਦੀ ਪੂਰਤੀ ਦੀ ਅਰਦਾਸ ਕਰਦੇ ਨੇ। ਇੱਛਾਵਾਂ ਇੱਛਾਵਾਂ ਨਹੀਂ ਪੂਰੀਆਂ ਹੁੰਦੀਆਂ ਕਿਸੇ ਤੋਂ। ਕਹਿ ਦਿੰਦੇ ਨੇ ਜੀ ਇਹ ਦੇਵਤੇ ਨੇ ਫਲਾਨਾ ਸੁੱਖ ਵਾਰ ਆਈ, ਇਹਨੇ ਉਹ ਵਾਰ ਆਇਆ, ਝੂਠੀਆਂ ਕਹਾਣੀਆਂ ਲੂਣ ਮਿਰਚ ਲਾ ਕੇ ਘੜੀਆਂ ਹੋਈਆਂ। ਤਾਂ ਲੋਕ ਆਪਣੇ ਲੋਭੀ ਹੈਗੇ ਨੇ, ਤੁਰੇ ਰਹਿੰਦੇ ਨੇ ਵਿਚਾਰੇ, ਉਹ ਵੀ ਕਿੱਥੇ ਲੱਗੇ ਨੇ, ਉਹਨਾਂ ਦਾ ਵੀ ਰੁਜ਼ਗਾਰ ਬਣਿਆ ਹੋਇਆ, ਉਹਨਾਂ ਦੀ ਦੁਕਾਨਦਾਰੀ ਵੀ ਚੱਲਦੀ ਹੈ, ਉਹਨਾਂ ਦਾ ਵੀ ਜੀ ਲੱਗਿਆ ਰਹਿੰਦਾ, ਕੋਈ ਨਾ ਕੋਈ ਕੰਮ ਕਿਸੇ ਦਾ ਹੋ ਜਾਂਦਾ, ਕਿਸੇ ਨੂੰ ਸੱਟਾ ਆ ਜਾਂਦਾ, ਦੂਆ ਕਹਿੰਦਾ ਫਲਾਣੇ ਨੂੰ ਆ ਗਿਆ, ਮੈਨੂੰ ਵੀ ਸ਼ਾਇਦ ਆਇਆ ਜਾਊਗਾ। ਲਾਉਂਦੇ ਹੀ ਨਾ ਲਾਟਰੀਆਂ ਪਾਈ ਜਾਂਦੇ ਨੇ ਲੋਕ। ਹਾਂਜੀ,
ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ।
ਉਹ ਸੰਸਾਰ 'ਚ ਭਲੇ ਨੇ, ਯਾਨੀ ਸੰਸਾਰੀ ਚਾਹੇ ਉਹ ਬਹੁਤ ਸੰਸਾਰ ਦੇ ਵਿੱਚ ਉਹਨਾਂ ਨੇ ਬਹੁਤੀ ਤਰੱਕੀ ਨਹੀਂ ਕੀਤੀ, ਬਹੁਤੀ ਮਾਇਆ ਨਹੀਂ ਉਹਨਾਂ ਦੇ ਕੋਲ ਸੰਸਾਰ 'ਚ ਜਿਵੇਂ ਭਗਤਾਂ ਕੋਲ ਹੈ, ਪਰ ਉਹਨਾਂ ਦੇ ਬਹੁਤ ਚੰਗੇ ਕੱਪੜੇ ਨਹੀਂ ਪਹਿਨੇ ਹੋਏ। ਅੰਦਰ ਕੀ ਹੈ? ਅੰਦਰੋਂ ਸਾਫ ਸੁਥਰੇ ਨੇ, ਅੰਦਰੋਂ ਬਹੁਤ ਮਲੂਕ ਨੇ। ਮਲੂਕ ਲਫ਼ਜ਼ ਹੈ ਇੱਕ ਉਧਰ ਹਿੰਦੀ ਦਾ, ਮੁਲਾਇਮ ਨੇ, ਮਨ ਬੜਾ ਮੁਲਾਇਮ ਹੈ ਉਹਨਾਂ ਦਾ, ਬੜੇ ਦਇਆਵਾਨ ਨੇ ਉਹ, ਸਖਤ ਨਹੀਂ, ਕਰੂਅਲ ਨਹੀਂ ਹਨ ਉਹ ਬਿਲਕੁਲ ਵੀ। ਉਹ ਵੈਰ ਜੇ ਕੋਈ ਕਰਦਾ ਉਹਨਾਂ ਨਾਲ, ਉਹ ਉਹਦੇ ਨਾਲ ਵੈਰ ਨਹੀਂ ਕਰਦੇ, ਵੈਰ ਨਹੀਂ ਕਰਦੇ।
ਤਿਨ ਨੇਹ ਲੱਗਾ ਰੱਬ ਸੇਤੀ ਦੇਖਣੇ ਵਿਚਾਰ।
ਉਹਨਾਂ ਦਾ ਨੇਹ ਕਿਹਦੇ ਨਾਲ ਲੱਗਾ ਹੁੰਦਾ? ਰੱਬ ਸੇਤੀ, ਰੱਬ ਨਾਲ ਉਹਨਾਂ ਦਾ ਹੁੰਦਾ, ਸੱਚ ਨਾਲ।
ਉਹਨਾਂ ਦੇ ਪ੍ਰੀਤ ਸੱਚ ਨਾਲ ਹੁੰਦੀ ਹੈ।
ਦੇਖਣੇ ਵਿਚਾਰ।
ਕਾਹਦੇ ਵਾਸਤੇ? ਦੇਖਣੇ ਵਾਸਤੇ ਉਹਦੇ ਦਰਸ਼ਨ। ਦਰਸ਼ਨ ਨਹੀਂ ਹੁੰਦਾ ਅੱਖਾਂ ਨਾਲ, ਅੱਖਾਂ ਨਾਲ ਨਹੀਂ ਹੁੰਦਾ ਦਰਸ਼ਨ, ਵਿਚਾਰ ਵਿੱਚੋਂ ਹੁੰਦਾ। ਦੇਖੋ, ਦੇਖਣੇ ਦੇ ਨਾਲ ਵਿਚਾਰ ਕਰਤਾ, ਕਿਤੇ ਇਹ ਨਾ ਸਮਝ ਲਵੇ ਵੀ ਅੱਖਾਂ ਨਾਲ ਦਰਸ਼ਨ ਹੁੰਦਾ। ਕਿਤੇ ਕੋਈ ਸਮਝ ਲਵੇ ਵੀ ਗੁਰਬਾਣੀ ਦਾ ਕਹਿੰਦੀ ਅੱਖਾਂ ਨਾਲ ਦਰਸ਼ਨ ਨਹੀਂ ਹੁੰਦਾ, ਆਹ ਲਿਖ ਦਿੱਤਾ ਅੱਖਾਂ ਨਾਲ ਹੁੰਦਾ।
ਦੇਖਣੇ ਵਿਚਾਰ।
ਵਿਚਾਰ ਵਿੱਚੋਂ ਹੀ ਦਰਸ਼ਨ ਹੋਣਾ, ਵਿਚਾਰ ਚੋਂ ਹੀ ਸਮਝ ਆਉਣੀ ਹੈ। ਵਿਚਾਰ ਚੋਂ ਦਰਸ਼ਨ ਦਾ ਹੁੰਦਾ, ਵਿਚਾਰ ਕਰਾਂਗੇ ਉਹ ਚੋਂ ਸਮਝ ਆਉਣੀ ਹੈ, ਸਮਝ ਆਉਣੀ ਉਹ ਦਰਸ਼ਨ। ਅੱਖਾਂ ਬਾਝੋਂ ਦੇਖਣਾ ਨਾ, ਅੱਖਾਂ ਬਾਝੋਂ ਦੇਖਣਾ, ਫਿਰ ਵਿਚਾਰ ਚੋਂ ਹੀ ਦਰਸ਼ਨ ਹੈ। ਹਾਂਜੀ,
ਰੰਗ ਹੱਸੈ ਰੰਗ ਰੋਵੈ ਚੁੱਪ ਭੀ ਕਰ ਜਾਹੇ।
ਆ ਜਿਹੜਾ ਸੰਸਾਰ ਦੇ ਵਿੱਚ ਹੱਸਣਾ ਰੋਣਾ, ਇਹ ਤਾਂ ਰੰਗ ਹੈ। ਗੁਰਮੁਖ ਜੇ ਹੱਸਦਾ ਹੈ ਪਿਆਰ ਹੁੰਦਾ, ਉਹ ਇੱਕੋ ਰੰਗ 'ਚ ਹੱਸਦਾ, ਇੱਕੋ ਰੰਗ 'ਚ ਰੋਂਦਾ। ਮਨਮੁਖ ਵੀ ਰੋਂਦਾ ਹੱਸਦਾ, ਉਹਦਾ ਰੰਗ ਹੋਰ। ਗੁਰਮੁਖ ਦਾ ਰੋਣਾ ਹੱਸਣਾ ਇੱਕ ਰੰਗ 'ਚ ਹੈ, ਮਨਮੁਖਾਂ ਦਾ ਵੱਖ ਵੱਖ ਰੰਗਾਂ ਦੇ ਵਿੱਚ ਹੱਸਣਾ ਰੋਣਾ। ਜੀਵ ਜਿਹੜਾ ਹੱਸਦਾ ਰੋਂਦਾ ਨਾ, ਪਹਿਲਾਂ ਪਹਿਲਾਂ ਵੱਖ ਰੰਗ ਨੇ। ਪੀੜਾ ਦਾ ਜਿਹੜਾ ਰੰਗ ਹੈ ਨਾ, ਦੁੱਖ ਦੇ ਵਿੱਚ ਇਹ ਰੋਂਦਾ ਹੈ, ਸੁੱਖ ਦੇ ਵਿੱਚ ਹੱਸਦਾ। ਜਿੱਥੇ ਨੂੰ ਲਾਭ ਪਹੁੰਚਦਾ, ਸੰਸਾਰੀ ਹੈ ਚਾਹੇ ਚਾਹੇ ਨਿਰਾਕਾਰੀ ਹੈ, ਕੁਝ ਵੀ ਲਾਭ ਹੈ, ਉੱਥੇ ਹੱਸਦਾ, ਖੁਸ਼ ਹੁੰਦਾ ਹੈ। ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਜਾਏ।
ਰੰਗ ਰੋਵੈ ਚੁੱਪ ਭੀ ਕਰ ਜਾਹੇ।
ਪਰ ਇੱਕ ਐਸੀ ਸਟੇਜ ਆਉਂਦੀ ਹੈ, ਫਿਰ ਇਹ ਹੱਸਦਾ ਰੋਂਦਾ ਹੀ ਨਹੀਂ, ਫਿਰ ਇਹ ਦੁੱਖ ਸੁੱਖ ਬਰਾਬਰ ਮੰਨਦਾ। ਜਦ ਇਹਦੇ ਵਾਸਤੇ ਦੁੱਖ ਔਰ ਸੁੱਖ ਬਰਾਬਰ ਹੋ ਜਾਂਦੇ ਨੇ ਨਾ, ਫਿਰ ਚੁੱਪ ਕਰ ਜਾਂਦਾ, ਨਾ ਹੱਸਦਾ ਨਾ ਰੋਂਦਾ। ਦੁੱਖ ਔਰ ਸੁੱਖ ਦਾ ਜਿੰਨਾ ਚਿਰ ਅਸਰ ਹੈ ਨਾ ਸੰਸਾਰੀ ਸੰਸਾਰੀ ਨਫੇ ਨੁਕਸਾਨ ਦਾ ਅਸਰ, ਜੰਮਣ ਮਰਨ ਦਾ ਅਸਰ ਔਰ ਇੱਜ਼ਤ ਔਰ ਬੇਇੱਜ਼ਤੀ ਦਾ ਅਸਰ, ਛੇ ਅਸਰ ਮੰਨਦੇ ਨੇ ਮੋਟੇ ਤੌਰ ਤੇ, ਛੇ ਮੰਨਦੇ ਨੇ। ਇੱਜ਼ਤ ਬੇਇੱਜ਼ਤੀ 'ਚ ਵੀ ਆਦਮੀ ਰੋਂਦਾ ਤੇ ਹੱਸਦਾ, ਇੱਜ਼ਤ ਮਿਲਦੀ ਹੈ ਹੱਸਦਾ, ਬੇਇੱਜ਼ਤੀ 'ਚ ਰੋਂਦਾ। ਜੇ ਦਿਖਾ ਕੇ ਨਹੀਂ ਰੋਂਦਾ, ਅੰਦਰੋਂ ਰੋਂਦਾ।
ਤੇ ਜੰਮਣ ਮਰਨ ਦੇ ਵਿੱਚ ਵੀ ਹੱਸਦਾ ਰੋਂਦਾ, ਲਾਭ ਹੁੰਦਾ ਜਾਂ ਨੁਕਸਾਨ ਨਾ ਫਿਰ ਨੁਕਸਾਨ ਵੀ ਹੁੰਦਾ। ਫਿਰ ਜੇ ਸੰਤੋਖੀ ਹੋ ਗਿਆ ਨਾ, ਫਿਰ ਚੁੱਪ ਕਰ, ਫਿਰ ਇਹਦੇ ਛੇ ਚੀਜ਼ਾਂ ਦਾ ਅਸਰ ਨਹੀਂ, ਚੁੱਪ ਵੀ ਕਰ ਜਾ, ਚੁੱਪ ਵੀ ਕਰ ਸਕਦਾ ਹੈ, ਇਹ ਨਹੀਂ ਵੀ ਹਜ਼ੂਰ ਚੁੱਪ ਵੀ ਕਰ ਸਕਦਾ ਹੈ, ਚੁੱਪ ਵੀ ਕਰ ਜਾਏ,
ਪਰਵਾਹ ਨਹੀਂ ਕਿਸੇ ਕੇਰੀ ਬਾਹਰ ਸੱਚੇ ਨਾਮ।
ਪਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ, ਪਰਵਾਹ ਨਹੀਂ ਕਿਸੇ ਨਾਮ ਨਾਲ ਜੁੜਿਆ ਹੋਇਆ ਜਿਹੜਾ, ਫਿਰ ਇਹਨੂੰ ਪਰਵਾਹ ਨਹੀਂ। ਹੁਣ ਗੁਰਮੁਖਾਂ ਦਾ ਹੱਸਣੇ ਰੋਣੇ ਦੀ ਗੱਲ ਕੀਤੀ ਸੀ ਨਾਲ, ਉਹਦੇ ਬਾਰੇ ਥੋੜਾ ਜਿਹਾ ਜ਼ਿਕਰ ਹੈ ਨਾ ਬਾਣੀ ਵਿੱਚ। ਰੋਵੇ ਪਰਸਰਾਮ,
ਘਰ
ਪਰਸਰਾਮ ਰੋਵੇ ਘਰ ਆਇਆ।
ਪਰਸਰਾਮ ਰੋਵੇ ਘਰ ਆਇਆ। ਜਦ ਮਾਨੋ ਰਾਮ ਨੂੰ ਪਰਸ ਕੇ ਘਰ ਆ ਜਾਂਦਾ ਫਿਰ ਵੀ ਰੋਂਦਾ ਹੈ, ਫਿਰ ਰੋਂਦਾ ਆਪਣੀ ਬੇਵਕੂਫੀ ਨੂੰ। ਕੋਈ ਮੈਂ ਕਿੱਥੇ ਕਿੰਨੀ ਗੱਲ ਕੁਛ ਵੀ ਨਹੀਂ ਸੀਗੀ, ਮੈਂ ਇਹਨਾਂ ਦੀ ਗੱਲ ਦਾ ਵਿਸ਼ਵਾਸ ਕਿਵੇਂ ਕਰ ਲਿਆ। ਉਹ ਨਾਲੇ ਕਹੀ ਜਾਂਦੇ ਨੇ ਅੰਦਰ ਹੈ, ਫਿਰ ਮੈਂ ਇਹਨਾਂ ਦੀਆਂ ਕਹਾਣੀਆਂ ਤੇ ਕਿਵੇਂ ਵਿਸ਼ਵਾਸ ਕਰ ਲਿਆ, ਫਲਾਣੇ ਨੂੰ ਦਰਸ਼ਨ ਦਿੱਤੇ, ਨਾਲੇ ਕਹਿੰਦੇ ਨੇ ਅੱਖਾਂ ਨਾਲ ਦੀਦਾ ਨਹੀਂ, ਨਾਲੇ ਸਾਰੀਆਂ ਕਹਾਣੀਆਂ ਅੱਖਾਂ ਵਾਲੀਆਂ ਨੇ, ਮੈਂ ਵਿਸ਼ਵਾਸ ਆਪਣੀ ਕਿਸਮਤ ਆਪਣੀ ਬੇਵਕੂਫੀ ਨੂੰ ਰੋਂਦਾ। ਫਿਰ ਉਹ ਉਹ ਰੋਣਾ ਹੋਰ ਤਰੀਕੇ ਦਾ, ਆਪਣੀ ਬੇਅਕਲੀ ਨੂੰ ਰੋਂਦਾ, ਬੇਅਕਲੀ ਨੂੰ। ਜਿਵੇਂ ਆਦਮੀ ਠੱਗਿਆ ਜਾਂਦਾ ਨਾ ਕਦੇ, ਉਹ ਕਹਿੰਦਾ ਚੰਗਾ ਭਲਾ, ਮਤਲਬ ਹੈ ਮੈਨੂੰ ਪਤਾ ਸੀ, ਅੱਗੇ ਸੁਣੀਆਂ ਸੀ ਗੱਲਾਂ, ਨੋਟ ਦੁੱਗਣੇ ਬਣਾਉਣ ਵਾਲੇ ਤਿੱਗਣੇ ਬਣਾਉਣ, ਠੱਗੀਆਂ ਮਾਰਦੀਆਂ ਨੇ। ਦੇਖੋ ਅਕਲ ਫਿਰ ਮਾਰੀ ਗਈ। ਉਹ ਪਛਤਾਉਣ ਨੂੰ ਰੋਣਾ ਕਹਿੰਦੇ, ਉਹ ਵੀ ਰੋਣਾ ਹੈ ਪਛਤਾਉਣਾ। ਅਸਲ 'ਚ ਫਰਕ ਭੰਬੀਰੀ ਦੇ ਪਾਸੇ ਜਿੰਦਾ ਟੋਲ ਦਾ ਬਾਹਰੋਂ ਹੈ, ਸਾਰੀ ਦੁਨੀਆ ਟੋਲਦੀ ਹੈ, ਬਾਹਰ ਟੋਲਣੇ ਸੇ ਭਰਪਲਾਈ, ਫੇਰ ਵੀ ਸਭ ਕੁਝ ਉਹ ਮੰਨਦੇ ਨੇ, ਤੁਹਾਨੂੰ ਦੱਸਦੇ ਨੇ। ਇੱਕ ਹੈ, ਦੋ ਨਹੀਂ ਹੈ ਕਿ ਰੱਬ ਫਿਰ ਤਿੰਨ ਖੜੇ ਕਰ ਦਿੰਦੇ ਨੇ, ਤਿੰਨਾਂ ਨੂੰ ਬਣਾ ਵੀ ਲੈਂਦੇ ਨੇ ਤੁਹਾਨੂੰ, ਦੇਹ ਨਹੀਂ ਫਿਰ ਦੇਹ ਵਾਲਾ ਵੀ ਬਣਾ ਲੈਂਦੇ ਨੇ ਤੁਹਾਨੂੰ, ਉਹ ਸਾਰਾ ਕੁਝ ਬਣਾ ਲੈਂਦੇ ਨੇ ਜਿਹੜਾ ਉਹਨਾਂ ਨੇ ਕਿਹਾ ਹੁੰਦਾ ਨਹੀਂ। ਸਾਰੇ ਸ਼ਰਧਾ ਰੱਖਦੇ ਨੇ, ਇਹ ਤਾਂ ਰੋਂਦਾ ਵੀ ਬੁੱਧ ਮਾਰੀ ਗਈ। ਜੋ ਕੁਝ ਪਹਿਲਾਂ ਕਹਿ ਕੇ ਚੱਲੇ ਨਾਲ ਲੈ ਕੇ ਸਾਰਾ ਹੀ ਕੇ ਕਰਕੇ ਮੁੱਕਰ ਜਾਂਦੇ ਨੇ, ਤੁਹਾਨੂੰ ਮਨਾ ਲੈਂਦੇ ਨੇ, ਮਗਰ ਲਾ ਲੈਂਦੇ। ਐਸਾ ਫਸਾਉਂਦੇ ਨੇ, ਉਲਝਾਉਂਦੇ ਨੇ ਇਹ ਧਰਮ। ਜੋ ਕੁਝ ਪਹਿਲਾਂ ਕਹਿ ਕੇ ਚੱਲੇ ਨੇ, ਜੋ ਮੂਲ ਮੰਤਰ 'ਚ ਕਿਹਾ ਹੋਇਆ, ਸਾਰਾ ਉਦੋਂ ਉਲਟ ਪ੍ਰਚਾਰ ਕਹਾ ਜਾ। ਮੱਤ ਮਾਰੀ ਗਈ, ਫੇਰ ਪਿੱਛੇ ਮੁੜ ਕੇ ਦੇਖਿਆ ਹੀ ਨਹੀਂ ਵੀ ਕਿਹਾ ਕੀ ਸੀ। ਜਿਹੜਾ ਉਸ ਗੱਲ ਤੇ ਅੜ ਗਿਆ ਨਾ, ਕਬੀਰ ਉਸ ਗੱਲ ਤੇ ਅੜਿਆ ਹੋਇਆ ਤਾਂ ਬਚ ਗਿਆ, ਉੱਥੇ ਹੀ ਖੜਾ। ਜਦੋਂ ਬਦਲਦੇ ਨਾ ਪੈਂਤਰਾ ਮੇਰੇ ਤੇ ਸਿੱਧਾ, ਫਿਰ ਪਤਾ ਕੀ ਜਵਾਬ ਦਿੰਦਾ? ਕਹਿੰਦਾ ਭੁੱਖੇ ਭਗਤ ਨ ਕੀਜੈ। ਤੁਸੀਂ ਤਾਂ ਤੁਹਾਡੇ ਅੰਦਰ ਤਾਂ ਮਾਇਆ ਦੀ ਭੁੱਖ ਹੈ, ਤੁਸੀਂ ਤਾਂ ਭੁੱਖੇ ਹੋ। ਮੈਨੂੰ ਨਹੀਂ ਸੀ ਪਤਾ ਤੁਸੀਂ ਭੁੱਖੇ ਹੋ, ਮੈਨੂੰ ਅੱਜ ਪਤਾ ਲੱਗਿਆ ਤੁਸੀਂ ਭੁੱਖੇ ਹੋ ਅੰਦਰੋਂ। ਉਹ ਭੁੱਖੇ ਭਗਤੀ ਕਰਦੇ ਹੁੰਦੇ ਨੇ। ਇਹ ਮਾਲਾ ਆਪਣੀ ਲੀਜਾ ਫੜੋ, ਮਾਲਾ ਉਹ ਮਾਰੀ ਭਗਾ ਕੇ ਮਾਲਾ ਚੱਕੋ ਮਾਲਾ, ਮੈਨੂੰ ਨਹੀਂ ਚਾਹੀਦੀ ਇਹ। ਇਹ ਤਾਂ ਜੇ ਸਿਰਫ ਰਿੱਧ ਸਿੱਧੇ ਮਿਲਦੀ ਹੈ ਤਾਂ ਮੈਨੂੰ ਚਾਹੀਦੀ ਹੋਣੀ ਨਾ ਹੈ। ਇਹ ਉਹਲਾ ਰਿੱਧ ਸਿੱਧ ਛਡਾ ਨਹੀਂ ਸਕਦੀ, ਇਹ ਰਿੱਧ ਸਿੱਧ ਚ ਫਸਾ ਸਕਦੀ ਹੈ ਮਾਲਾ। ਇਹ ਮਾਲਾ ਆਪਣੀ ਲੀਜਾ। ਅਰਥ ਪਤਾ ਕੀ ਕਰਕੇ ਦਿੱਤਾ ਇਹਨੇ ਸਾਨੂੰ? ਇਹਦੇ ਵੀ ਢਿੱਡਾਂ ਭੁੱਖੇ ਦੇ ਪਾ ਉਹ ਨਹੀਂ ਹੁੰਦੀ। ਮਾਲਾ ਫਿਰ ਕਹਿੰਦੀ ਸੀ ਪਰਮੇਸ਼ਰ ਨੇ ਦਿੱਤੀ ਸੀ ਮਾਲਾ, ਕਿਹਨੂੰ ਫੜਾਉਂਦਾ? ਮਾਲਾ ਆਪਣੀ ਲੀਜਾ। ਮਾਲਾ ਕਹਿੰਦਾ ਪਰਮੇਸ਼ਰ ਨੂੰ ਆਪਣੀ ਲੈ ਲੈ। ਪਰਮੇਸ਼ਰ ਨੇ ਕਦ ਫੜਾਈ ਸੀ ਤੁਹਾਨੂੰ ਮਾਲਾ? ਪਰਮੇਸ਼ਰ ਨੇ ਮਾਲਾ ਕਦ ਫੜਾਈ ਸੀ ਤੁਹਾਨੂੰ? ਮਾਲਾ ਤਾਂ ਕਦੇ ਬੰਦੇ ਨੇ ਫੜਾਈ ਸੀ, ਉਹਨੂੰ ਪਰਮੇਸ਼ਰ ਕਹਿੰਦਾ। ਫਿਰ ਅਰਥ ਕਿਵੇਂ ਕਰਦੇ ਪਰਮੇਸ਼ਰ ਇਹਦੇ? ਮਾਲਾ ਆਪਣੀ ਲੀਜਾ, ਆਪਣੀ ਕਿਹਦੀ ਸੀ ਮਾਲਾ? ਜਿਹਨੇ ਫੜਾਈ ਸੀ ਤੁਹਾਨੂੰ ਉਹਦੀ ਸੀ ਮਾਲਾ। ਬਲੈਕਮੇਲ ਕੀਤਾ ਅਰਥ ਕਰਨ ਵੇਲੇ ਵੀ ਜਾਣ ਬੁੱਝ ਕੇ, ਕਿਉਂਕਿ ਮਾਲਾ ਜੋ ਬਚਾਉਣੀ ਸੀ ਗੁਰੂ ਨਾਨਕ ਦੇ, ਜੋ ਮਾਲਾ ਪਾਉਣੀ ਸੀ ਗਲ 'ਚ। ਤੇ ਅਸੀਂ ਤਾਂ ਫਿਰ ਜਿਹੜੇ ਬਿਨਾਂ ਵਿਚਾਰੇ ਜੋ ਕਰੇ, ਬਿਨਾਂ ਵਿਚਾਰੇ ਖਾ ਗਏ ਸਭ ਕੁਝ ਜੋ ਦੇਤਾ ਸਾਨੂੰ ਥਾਲੀ 'ਚ ਪਾ ਕੇ, ਅਰਥ ਕਰਕੇ ਨਾ ਬਿਨਾਂ ਵਿਚਾਰੇ ਸਭ ਕੁਝ ਛਕ ਲਿਆ, ਉਸੇ ਦਾ ਕੀਤਾ ਹੋਇਆ ਸਾਰਾ ਨੁਕਸਾਨ। ਉਹ ਮਾਲਾ ਪਰਮੇਸ਼ਰ ਦੇ ਦਿੱਤੀ ਸੀ, ਪਰਮੇਸ਼ਰ ਦਾ ਅਰਥ ਕਿਵੇਂ ਕਰਦੇ? ਮਾਲਾ ਆਪਣੀ ਨੀਚ ਜਿਹਨੇ ਮਾਲਾ ਫੜਾਈ ਸੀ ਨਾ ਕਬੀਰ ਨੂੰ, ਰਾਮਾਨੰਦ ਨੇ ਉਹਨੂੰ ਮੋੜੀ ਵੀ ਚੱਕ ਮਾਲਾ ਆਪਣੀ।
ਭੁੱਖੇ ਆਦਮੀ ਭਗਤੀ ਨਹੀਂ ਕਰ ਸਕਦੇ। ਤੁਹਾਡੇ ਅੰਦਰ ਮਾਇਆ ਦੀ ਭੁੱਖ ਹੈ, ਮੈਂ ਤੁਹਾਡੇ ਵਾਲੀ ਭਗਤੀ ਨਹੀਂ ਕਰਦੀ। ਉਹ ਛੱਡ ਕੇ ਫਿਰ ਮਗਹਰ ਗਏ ਨੇ, ਮਗਹਰ ਵਾਲੇ ਇਹਨਾਂ ਦੇ ਵਿਰੋਧੀ ਨੇ, ਮਗਹਰ ਵਾਲੇ ਦੇ ਵਿਰੋਧੀ ਨੇ। ਤੇ ਕਹਿੰਦੇ ਨੇ ਜਿਹੜਾ ਮਗਹਰ ਦੇ ਵਿੱਚ ਜਾਊਗਾ ਉਹ ਗਧੇ ਦੀ ਜੂਨ ਪੈ ਜਾਊਗਾ, ਕਹਿੰਦੇ ਨੇ ਨਾ। ਬਸ ਫਿਰ ਵਿਰੋਧੀ ਸੀਗੇ, ਵਿਰੋਧੀ ਧੜੇ ਚਲਾ ਗਿਆ, ਵਿਰੋਧੀ ਫਿਲਾਸਫੀ ਨੂੰ ਉੱਥੇ ਪਹਿਲੇ ਦਰਸ਼ਨ ਮਗਹਰ ਪਾਇਓ, ਲਿਖਦਾ ਕਬੀਰ। ਦਰਸ਼ਨ ਪਹਿਲਾਂ ਮੈਨੂੰ ਮਗਰ ਸਮਝ ਮਗਹਰ ਆਈ ਹੈ, ਹੁਣ ਕਾਸ਼ੀ ਵਸੇ ਭਾਈ। ਇਹ ਕਹਿੰਦੇ ਮਗਰ ਕਾਹਦੇ ਗਿਆ ਸੀ? ਤਾਂ ਗਿਆ ਸੀ ਜੀ, ਐਂ ਕਹਿੰਦੇ ਸੀ ਵੀ ਮਗਰ ਜਿਹੜਾ ਜਾ ਕੇ ਮਰੂ ਖੋਤੇ ਦੀ ਜੂਨ ਕੋ, ਕਹਿੰਦਾ ਮੈਨੂੰ ਪੈ ਜਾਣ ਦੋ ਖੋਤੇ ਜੂਨ, ਮੈਂ ਤਾਂ ਉੱਥੇ ਮਰੂਗਾ ਜਾ। ਉਹ ਤਾਂ ਕਹਿੰਦਾ ਹੁਣ ਕਾਸ਼ੀ ਵਸੇ ਆਈ, ਮੈਂ ਤਾਂ ਆ ਗਿਆ ਕਾਸ਼ੀ ਵਸ ਗਿਆ। ਉਹ ਵੀ ਗੱਲ ਗਲਤ ਹੈ, ਸਾਰਾ ਕੁਝ ਗਲਤ ਬਣਾ ਕੇ ਦਿੱਤਾ ਹੈ। ਉਹਦੇ ਬਾਅਦ ਕਾਸ਼ੀ ਆ ਗਿਆ, ਆਪਣੇ ਘਰ ਆ ਗਿਆ, ਸਮਝਣ ਗਿਆ ਸੀ, ਕੁਝ ਪੜ੍ਹਨ ਗਿਆ ਸੀ, ਪੜ੍ਹ ਕੇ ਸਮਝ ਕੇ ਆ ਗਿਆ। ਗੁਰਬਾਣੀ 'ਚ ਲਿਖਦਾ ਫੁਰ ਕਾਸ਼ੀ ਵਸੇ ਆਈ, ਤੁਸੀਂ ਕਹਿੰਦਾ ਹੋ ਗਿਆ ਸੀ ਮਰਨ ਮਗਰ। ਇੰਨੀ ਕੁ ਬੁੱਧੀ ਇਹਨਾਂ ਲੋਕਾਂ ਨੂੰ ਸੀਗੀ ਜਿਨ੍ਹਾਂ ਨੂੰ ਅਸੀਂ ਪੰਥ ਰਤਨ ਮੰਨਿਆ ਹੋਇਆ। ਔਰ ਜਿਹੜੇ ਪੰਥ ਰਤਨ ਦੇਣ ਵਾਲੇ ਨੇ ਉਹਨਾਂ ਨੂੰ ਕਿੰਨੀ ਕੁ ਬੁੱਧੀ ਹੋਊ, ਇਹਦਾ ਅੰਦਾਜ਼ਾ ਹੁਣ ਲਾਉਣਾ ਕੋਈ ਬਹੁਤਾ ਔਖਾ ਨਹੀਂ ਹੈਗਾ। ਨਿਆਣੇ ਵੀ ਲਾ ਲਿਆ ਕਰਨਗੇ ਛੋਟੇ ਆਉਣ ਵਾਲੇ ਆਉਣ ਵਾਲੇ ਜਵਾਕ ਅੱਠਵੀਂ ਅੱਠਵੀਂ ਵਾਲੇ, ਸੱਤਵੀਂ ਛੇਵੀਂ ਛੇਵੀਂ ਵਾਲੇ ਲਾ ਲੈਣਗੇ ਅੰਦਾਜ਼ਾ ਵੀ ਕਿੱਡੇ ਦਾ ਸਾਡੇ ਬਜ਼ੁਰਗ ਕਿੱਡੇ ਸਿਆਣੇ ਸੀ ਜਿਹੜੇ ਕਹਿੰਦੇ ਸਿੱਖੀ ਗਈ ਸਿੱਖੀ ਗਈ। ਸਿੱਖੀ ਤਾਂ ਤੁਸੀਂ ਰਹਿਣ ਨਹੀਂ ਦਿੱਤੀ। ਸਿੱਖੀ ਹੈ ਕਿੱਥੇ ਜਿਹੜੀ ਗਈ ਹੈ? ਜਾਂਦੀ ਉਹ ਚੀਜ਼ ਹੁੰਦੀ ਹੈ ਜਿਹੜੀ ਹੋਵੇ। ਮੇਰੀ ਜੇਬ ਕੱਟੀ, ਮੇਰੀ ਜੇਬ ਜੇਬ ਤਾਂ ਤੇਰੀ ਖਾਲੀ ਸੀ, ਕੱਟੀ ਕਾਹਦੇ ਨਾਲ ਗਈ? ਉਹ ਖਾਲੀ ਜੇਬ ਕੱਟੀ ਗਈ, ਹੱਦ ਹੋ ਗਈ। ਜੇਬ 'ਚ ਪਾਇਆ ਕੀ ਸੀ ਜਿਹੜੀ ਕੱਟੀ ਗਈ? ਆ ਕਿਸੇ ਨੇ ਕਰਨੀ ਕੀ ਸੀ ਜੇਬ ਕੱਟ ਕੇ ਤੁਹਾਡੀ? ਇਹਨੂੰ ਦਾ ਸੱਚ ਨੂੰ ਤਾਂ ਕੋਈ ਲੈਂਦਾ ਹੀ ਨਹੀਂ ਫਰੀ। ਜਿਹਦੇ ਸੱਚ ਜੇਬ 'ਚ ਹੋਵੇ ਉਹ ਤਾਂ ਕੋਈ ਉਹਦੇ ਤਾਂ ਨੇੜੇ ਨਹੀਂ ਜਾਂਦਾ, ਉਹਦੀ ਜੇਬ ਕੀ ਕੱਟਣੀ ਹੈ, ਇਹਨੂੰ ਤਾਂ ਕੋਈ ਬਰਦਾਸ਼ਤ ਨਹੀਂ ਕਰਦਾ। ਉਹਦਾ ਤਾਂ ਮਤਲਬ ਨਹੀਂ ਚੀਜ਼ ਨਹੀਂ ਕਿਸੇ ਦੇ ਸੱਚ। ਜੇਬ ਤੁਹਾਡੀ ਕਿਹਨੇ ਕੱਟਣੀ ਸੀ? ਅਬ ਜੇਬ ਹੈ ਉਹਦੀ ਕੁੜਤੇ ਨੂੰ ਤੁਸੀਂ ਸੱਚ ਵਾਲੀ ਤਾਂ ਝੂਠ ਪਾਇਆ ਹੋਇਆ ਹੋ। ਝੂਠ ਵਾਲੀ ਜੇਬਾਂ ਸਾਰੇ ਆਲੇ ਦੁਆਲੇ ਲਾਈਆਂ ਹੋਈਆਂ ਨੇ, ਸੱਚ ਵਾਲੀ ਜੇਬ ਨਹੀਂ ਰੱਖੀ ਤੁਸੀਂ ਪਾਉਣ ਵਾਲੀ। ਉਹ ਅੰਦਰ ਹੁੰਦੀ ਹੈ, ਬਾਹਰ ਨਹੀਂ ਹੁੰਦੀ ਜੇਬ, ਉਹ ਉਹ ਕੱਟ ਵੀ ਨਹੀਂ ਹੁੰਦੀ। ਉਹਦਾ ਜੇਬ ਅੰਦਰ ਹੈ, ਬਾਹਰ ਹੁੰਦੀ ਉਹ ਨਹੀਂ। ਨਾਲੇ ਸੰਤੋਖੀਆਂ ਨੂੰ ਸੱਚ ਮਿਲਦਾ, ਸਿੱਧੀ ਗੱਲ ਹੈ। ਜਦੋਂ ਤੱਕ ਸੰਤੋਖ ਨਹੀਂ ਸੱਚ ਨਹੀਂ ਮਿਲਦਾ। ਜਿਹੜੇ ਭੁੱਖੇ ਨੇ ਸੰਤੋਖੀ ਨਹੀਂ ਹਨ।
ਭੁੱਖੇ ਭਗਤ ਨਾ
ਠੀਕ ਹੈ।
ਜਿੰਨਾ ਚਿਰ ਰਾਜ ਦੀ ਭੁੱਖ ਹੈ ਭਗਤੀ ਨਹੀਂ ਕਰ ਸਕਦਾ। ਭੁੱਖ ਹੈ ਇਹ ਮਾਇਆ ਦੀ। ਤੁਹਾਡੇ ਕੋਲ ਕਿੱਥੋਂ ਆ ਜਾਂਦਾ ਸੱਚ? ਭੁੱਖ ਤਾਂ ਤੁਹਾਨੂੰ ਮਾਇਆ ਦੀ ਹੈ ਜੇ। ਸੱਚ ਮਿਲਿਆ ਸੰਤੋਖੀਆਂ, ਸੰਤੋਖ ਦਾ ਕਿਸੇ ਨੂੰ ਹੈ ਨਹੀਂ। ਸਿੱਖੀ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਸੰਤੋਖ ਹੋਵੇ। ਸੰਤੋਖ ਹੀ ਸਿੱਖੀ ਹੈ। ਜੇ ਕੋਈ ਸੰਤੋਖੀ ਹੈ ਉਹਦੇ ਕੋਲ ਸਿੱਖੀ ਘੱਟੋ ਘੱਟ ਹੈਗੀ। ਸਿੱਖਿਆ ਤੋਂ ਬਿਨਾਂ ਸੰਤੋਖ ਨਹੀਂ ਹੋ ਸਕਦਾ। ਗੁਰਮਤਿ ਦੀ ਸਿੱਖਿਆ ਬਿਨਾਂ ਸੰਤੋਖੀ ਨਹੀਂ ਬਣ ਸਕਦਾ। ਸੰਤੋਖ ਜਿਹਨੂੰ ਹੋਊ ਉਹ ਸਿੱਖ ਹੈਗਾ, ਉਹਨੂੰ ਸਿੱਖ ਮੰਨਿਆ ਜਾ ਸਕਦਾ। ਜਿਹਨੂੰ ਸੰਤੋਖ ਨਹੀਂ ਨਾ ਹੈ ਉਹ ਸਿੱਖ ਨਹੀਂ। ਗੁਰਬਾਣੀ ਉਹਦੀ ਮੰਨਦੀ, ਹੁਣ ਅਸੀਂ ਕੀ ਕਰੀਏ? ਸਾਡੀ ਤਾਂ ਮਰਜ਼ੀ ਨਹੀਂ ਨਾ ਹੈ ਵੀ ਅਸੀਂ ਸਿੱਖੀ ਦਾ ਸਰਟੀਫਿਕੇਟ ਦੇ ਦਈਏ। ਤੇ ਮੰਨਦੀ ਨਹੀਂ ਬਾਣੀ, ਦਰਗਾਹ ਦੀ ਬਾਣੀ ਹੈ ਇਹ, ਮੰਨਦੀ ਨਹੀਂ। ਆਪਾਂ ਤਾਂ ਦੱਸਣਾ ਵਿਚਾਰੇ ਕਰਨੀ ਆ ਵੀ ਭਾਈ ਨਹੀਂ ਮੰਨਦੀ ਇਹ ਗੱਲ, ਇਹ ਮੰਨਦੀ ਹੈ ਸਾਨੂੰ ਸਮਝਾ ਦਿਓ, ਜਾਂ ਸਮਝ ਲਓ ਜਾਂ ਸਮਝਾ ਦਿਓ, ਇਹੀ ਗੱਲ ਹੈ। ਬਹਿਸ ਵਾਲੀ ਤਾਂ ਗੱਲ ਨਹੀਂ, ਲਿਖੀ ਹੋਈ ਹੈ ਸਿੱਖੀ ਦਾ। ਹਾਂਜੀ।